ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਇਹ ਕਾਫੀ ਦੇਰ ਤੋਂ ਸਸਪੈਂਡਡ ਚੱਲ ਰਹੇ ਸੀਗੇ। ਜਿਹੜੀ ਕਾਬਜ ਧਿਰ ਆ ਅਕਾਲੀ ਦਲ ਦੇ ਉੱਤੇ, ਉਹ ਅੱਜ ਸਾਫ਼ ਹੋ ਗਿਆ ਕਿ ਉਹ akaltakhat ਸਾਹਿਬ ਦੇ ਜਿਹੜੇ 2 ਦਸੰਬਰ ਦੇ ਫੈਸਲੇ ਸੀ, ਉਹਦੇ ਤੋਂ ਪੂਰੀ ਤਰ੍ਹਾਂ ਮੁਨਕਰ ਹੋ ਚੁੱਕੀ ਆ। ਤੇ ਮੁਨਕਰ ਹੀ ਨਹੀਂ ਹੋ ਚੁੱਕੀ, ਉਹ ਜਿਹੜਾ ਵੀ ਕੋਈ ਇਨਸਾਨ, ਜਿਹੜਾ ਵੀ ਕੋਈ ਸ਼ਖਸ ਉਹਨਾਂ ਦੇ ਹੱਕ ਦੀ ਗੱਲ ਨਹੀਂ ਕਰਦਾ ਜਾਂ ਉਹਨਾਂ ਦੀ ਚਮਚਾਗਿਰੀ ਨਹੀਂ ਕਰਦਾ ਜਾਂ ਉਹਨਾਂ ਦਾ ਹੱਥ ਠੋਕਾ ਨਹੀਂ ਬਣਦਾ, ਉਹਨੂੰ ਉਹ ਆਪਦੇ ਰਾਹ ਤੋਂ ਪਾਸੇ ਕਰਨਾ ਚਾਹੁੰਦੀ ਆ। ਤੇ ਇਹ ਪੰਥ ਵਾਸਤੇ ਬਹੁਤ ਹੀ ਨੁਕਸਾਨਦੇਹੀ ਗੱਲ ਹੈਗੀ ਆ। ਅੱਜ ਇਹ ਬਿਲਕੁਲ ਉਸ ਦਿਨ ਕੀਤਾ ਗਿਆ ਜਦੋਂ 11 ਤਰੀਕ ਨੂੰ, ਕੱਲ੍ਹ ਹਲੇ ਕਮੇਟੀ ਨੇ ਬੈਠਣਾ ਸੀਗਾ, ਉਸ ਕਮੇਟੀ ਨੇ ਦੁਬਾਰਾ ਜਿਹੜੀ ਨੇ ਭਰਤੀ ਕਰਨੀ ਸੀ, ਉਹਨੇ ਇਕੱਤਰ ਹੋਣਾ ਸੀ, ਉੱਥੇ ਭੂੰਦੜ ਸਾਹਿਬ ਨੂੰ ਸੱਦਿਆ ਗਿਆ ਸੀ। ਤੇ ਉਸ ਕਮੇਟੀ ਦੀ ਜਿਹੜੀ ਮੀਟਿੰਗ ਨੂੰ ਆ ਜਾਂ ਭੂੰਦੜ ਸਾਹਿਬ ਨੂੰ ਸੱਦਣਾ, ਉਹਨੂੰ ਵੀ ਸੈਬੋਟੇਜ ਕਰ ਦਿੱਤਾ ਗਿਆ। ਲਗਾਤਾਰ ਕਾਬਜ ਧਿਰ ਆਪਦੀ ਮਨਮਰਜ਼ੀ ਨਾਲ, ਜਿਹੜੀ ਕਿ ਬਿਲਕੁਲ akaltakhat ਦੇ ਵਿਰੋਧ ਦੇ ਵਿੱਚ ਜਾ ਕੇ, ਉਸ ਹੁਕਮਨਾਮਿਆਂ ਦੇ ਵਿਰੋਧ ਦੇ ਵਿੱਚ ਜਾ ਕੇ ਇੱਕ ਆਪਣੀ ਐਨਰੋਲਮੈਂਟ ਸਕੀਮ ਚਲਾ ਰਹੀ ਆ ਅਕਾਲੀ ਦਲ ਦੀ, ਜਿਹੜੀ ਕਿ ਬਿਲਕੁਲ ਖੋਖਲੀ ਸਕੀਮ ਆ, ਜਿਹਦੇ ਵਿੱਚ ਮਤਲਬ ਸਭ ਨਕਲੀ ਕੰਮ ਚੱਲ ਰਿਹਾ। ਉਹ ਜਿਹੜਾ ਚਲਾ ਰਹੀ ਆ, ਉਹਦੇ ਤੋਂ ਸਾਫ਼ ਪਤਾ ਹੈ ਕਿ ਵੀ ਇਹ ਇਸ ਟਾਈਮ akaltakhat ਦੇ ਹੁਕਮਾਂ ਤੋਂ, akaltakhat ਦੇ ਹੁਕਮਨਾਮਿਆਂ ਤੋਂ, ਹਰ ਚੀਜ਼ ਤੋਂ ਮੁਨਕਰ ਹੋ ਚੁੱਕੇ ਆ। ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਕਰਕੇ ਪਾਸੇ ਕੀਤਾ ਗਿਆ ਕਿ ਵੀ ਉਹ ਬਾਦਲਾਂ ਦੇ ਵਿਰੁੱਧ ਬੋਲਦੇ ਸੀਗੇ, ਉਹ ਉਹਨਾਂ ਗੱਲਾਂ ਦੇ ਉਲਟ ਆਵਾਜ਼ ਉਠਾ ਰਹੇ ਸੀਗੇ ਜਿਹੜੀਆਂ ਕਿ ਇੱਥੇ ਗਲਤ ਹੋਈਆਂ ਸੀਗੀਆਂ, ਤੇ ਉਹਨਾਂ ਨੇ ਇਸ ਚੀਜ਼ ਨੂੰ ਸੇਧ ਦੇ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਸੀਗੀ। ਉਹਨਾਂ ਤੇ ਝੂਠੇ ਇਲਜ਼ਾਮ ਲਾ ਕੇ, ਉਹਨਾਂ ਤੇ ਗਲਤ, ਬੇਹੂਦਾ, ਘਟੀਆ ਇਲਜ਼ਾਮ ਲਾ ਕੇ ਜਿਸ ਤਰੀਕੇ ਨਾਲ ਪਾਸੇ ਕੀਤਾ ਗਿਆ, ਉਹ ਅੱਜ ਆਪਣੇ ਸਾਹਮਣੇ ਹੈਗਾ। ਸਿੱਖਾਂ ਨੂੰ ਇਸ ਗੱਲ ਤੇ ਬਹੁਤ ਸਤਰਕ ਹੋਣਾ ਚਾਹੀਦਾ। ਜੇ ਇਸੇ ਤਰ੍ਹਾਂ ਤੇ ਚੱਲਦੇ ਰਹੇ, ਜਿਹੜੀਆਂ ਵੱਡੀਆਂ ਚੁਣੌਤੀਆਂ ਅੱਜ ਸਿੱਖਾਂ ਨੂੰ ਫੇਸ ਕਰ ਰਹੇ ਆ ਭਾਰਤ ਦੇ ਵਿੱਚ, ਤੇ ਜਿਸ ਤਰੀਕੇ ਨਾਲ ਸਿੱਖਾਂ ਦੀ ਗੱਲ ਵਰਲਡ ਵਾਈਡ ਹੋ ਰਹੀ ਆ, ਇਹ ਸਾਰਾ ਸਮਾਂ ਜਿਹੜਾ ਹੈਗਾ ਇਹ ਇਹਨਾਂ ਨੇ ਆਪਣੇ ਉਲਟ ਖੜਾ ਖਤਮ ਕਰ ਦੇਣਾ ਆਪਣੀ ਜਥੇਬੰਦੀ ਨੂੰ। ਆਪਾਂ ਕੁਝ ਵੀ ਇਹਨਾਂ ਚੀਜ਼ਾਂ ਦਾ ਲਾਹਾ ਨਹੀਂ ਲੈ ਸਕਾਂਗੇ, ਚੁਣੌਤੀਆਂ ਨੂੰ ਫੇਸ ਨਹੀਂ ਕਰ ਸਕਾਂਗੇ। ਤੇ ਜਿਸ ਤਰੀਕੇ ਨਾਲ ਤਬਾਹ ਕਰਨ ਲੱਗੇ ਵੇ ਆ, ਉਹਦੇ ਤੋਂ ਆਪਾਂ ਨੂੰ ਬਹੁਤ ਸਤਰਕ ਹੋਣ ਦੀ ਲੋੜ ਆ। ਇਹ ਹੁਣ ਬਿਲਕੁਲ ਗੱਲ ਸਪਸ਼ਟ ਹੋ ਚੁੱਕੀ ਆ। ਤੇ ਮੈਂ ਸਾਰੇ ਵੀਰਾਂ ਨੂੰ ਆਪਣਾ ਇੱਕ ਗੁਜ਼ਾਰਿਸ਼ ਕਰਦਾ ਕਿ ਜੇ ਆਉਣ ਵਾਲੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੈਗੀਆਂ, ਉਹਨਾਂ ਵਿੱਚ ਇਹ ਜਿਹੇ ਜਿਹੜੇ ਅਨਸਰ ਹੈਗੇ ਆ ਜਾਂ ਉਹਨਾਂ ਦੇ ਜਿਹੜੇ ਪੈਰੋਕਾਰ ਹੈਗੇ ਆ ਜਾਂ ਉਹਨਾਂ ਦੇ ਖੜੇ ਕੀਤੇ ਬੰਦੇ ਆ, ਉਹਨਾਂ ਨੂੰ ਹਰਾ ਕੇ ਉਹਨਾਂ ਨੂੰ ਘਰੇ ਤੋਰਿਆ ਜਾਵੇ। ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਪੰਥ ਨੇ ਨਕਾਰਿਆ, ਉਸੇ ਤਰੀਕੇ ਨਾਲ ਜੇ ਸ਼੍ਰੋਮਣੀ ਕਮੇਟੀ 'ਚ ਨਕਾਰੋਗੇ, ਫੇਰ ਹੀ ਆਪਾਂ ਕੁਝ ਸੁਧਾਰ ਕਰ ਸਕਾਂਗੇ। ਅੱਜ ਸਾਨੂੰ ਗਿਆਨੀ ਹਰਪ੍ਰੀਤ ਸਿੰਘ ਨਾਲ, ਸੱਚ ਨਾਲ ਤੇ ਖੜਾ ਹੋਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।